ਦੀ ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਹੈ, ਕੱਲ੍ਹ ਰਾਤ 8 ਵਜੇ ਘਟਿਆ ਸੀ, ਪਰ ਉਸ ਤੋਂ ਬਾਅਦ ਫਿਰ ਵਧਣਾ ਸ਼ੁਰੂ ਹੋ ਚੁੱਕਿਆ। ਤਾਂ ਇੱਕ ਹੋਰ ਵੱਡੀ ਅਪਡੇਟ ਦੇ ਰਿਹਾ ਕਿ ਹਰੀਕੇ ਹੈੱਡ ਤੋਂ 1,85,000 ਕਿਊਸਕ ਪਾਣੀ ਛੱਡਿਆ ਜਾ ਚੁੱਕਿਆ ਹੈ, ਜਿੱਥੇ ਕਿ ਬਿਆਸ ਅਤੇ ਸਤਲੁਜ ਦਰਿਆ ਇਕੱਠੇ ਹੁੰਦੇ ਨੇ, ਤਾਂ ਇਹ ਪਾਣੀ ਕਾਫੀ ਜ਼ਿਆਦਾ ਤਬਾਹੀ ਮਚਾਏਗਾ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਜਾਇਓ। ਤਾਂ ਇਸ ਟਾਈਮ ਜੋ ਇੱਕ 26 ਅਗਸਤ 2025 ਦੀਆਂ ਜੋ ਤਸਵੀਰਾਂ ਨੇ, mehatpur ਤੋਂ ਜੋ jagraon ਰੋਡ ਜਾਂਦਾ ਹੈ, ਅਸੀਂ ਉੱਥੇ ਮੌਜੂਦ ਹਾਂ ਤੇ ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ। ਦਰਿਆ ਸਤਲੁਜ ਦਾ ਜਲ ਪੱਧਰ ਹੁਣ ਫਿਰ ਵਧਣਾ ਸ਼ੁਰੂ ਹੋ ਚੁੱਕਿਆ ਹੈ। ਵੱਡੀ ਖਬਰ, ਵੱਡੀ ਅਪਡੇਟ, ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਇਹ ਅਪਡੇਟ ਅੱਗੇ ਤੱਕ ਪਹੁੰਚ ਸਕੇ, ਜੋ ਨੀਵੇਂ ਇਲਾਕੇ ਨੇ, ਫਿਰੋਜ਼ਪੁਰ ਹੈ, ਫਾਜ਼ਿਲਕਾ ਹੈ, ਉਹਨਾਂ ਤੱਕ ਪਹੁੰਚ ਸਕੇ। ਤਾਂ ਆਪਣੇ ਆਪ 'ਚ ਇੱਕ ਵੱਡੀ ਤਸਵੀਰ, ਡਰਾਉਣੀ ਤਸਵੀਰ ਦਰਿਆ ਸਤਲੁਜ ਦੀ ਬਣਦੀ ਜਾ ਰਹੀ ਹੈ ਕਿ ਦਰਿਆ ਸਤਲੁਜ ਦਾ ਜਲ ਪੱਧਰ ਘਟਣ ਤੋਂ ਬਾਅਦ ਫਿਰ ਵਧਣਾ ਸ਼ੁਰੂ ਹੋ ਚੁੱਕਿਆ ਹੈ। ਦੂਜੇ ਪਾਸੇ ਮੌਸਮ ਵਿਭਾਗ ਨੇ ਅਲਰਟ ਜਾਰੀ ਕੀਤਾ ਕਿ ਅੱਜ ਵੀ ਬਾਰਿਸ਼ ਪਵੇਗੀ, ਜਿਸ ਤਰ੍ਹਾਂ ਕੱਲ੍ਹ ਲਗਾਤਾਰ ਬਾਰਿਸ਼ ਹੋਈ ਸੀ। ਤਾਂ ਹਿਮਾਚਲ ਦੇ ਵਿੱਚ ਲਗਾਤਾਰ ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਹੈ। ਦੂਜੀ ਗੱਲ ਇਹ ਹੈ ਕਿ ਪ੍ਰਸ਼ਾਸਨ ਨੇ ਮੱਦੇਨਜ਼ਰ ਰੱਖਦਿਆਂ ਫਿਰੋਜ਼ਪੁਰ, ਫਾਜ਼ਿਲਕਾ ਜੋ ਏਰੀਆ ਉੱਥੇ ਹਾਈ ਅਲਰਟ ਜਾਰੀ ਕੀਤਾ, ਸਕੂਲਾਂ ਦੇ ਵਿੱਚ ਛੁੱਟੀ ਕਰ ਦਿੱਤੀ ਹੈ। ਤਾਂ ਇਸ ਟਾਈਮ ਦੀ ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਇੱਕ ਵਾਰ ਤੋਂ ਫੇਰ ਵਧਣਾ ਸ਼ੁਰੂ ਹੋ ਚੁੱਕਿਆ ਹੈ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਹਾਲਾਤ ਬਹੁਤ ਜ਼ਿਆਦਾ ਮਾੜੇ ਜਾਂ ਖਰਾਬ ਕਹਿ ਸਕਦੇ ਹਾਂ। ਨੀਵੇਂ ਇਲਾਕਿਆਂ 'ਚ ਪਾਣੀ ਭਰ ਚੁੱਕਿਆ ਹੈ। ਦੂਜੇ ਪਾਸੇ ਜਿੰਨੇ ਵੀ ਇਲਾਕੇ ਏਰੀਏ ਸੀ, ਉੱਥੇ ਲੋਕ ਤਰਾਹੀ ਤਰਾਹੀ ਕਰ ਰਹੇ ਨੇ। ਤਾਂ ਦਰਿਆ ਸਤਲੁਜ ਦੀ ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ। ਵੀਡੀਓ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰੀ ਜਾਇਓ। ਹਰੀਕੇ ਹੈੱਡ ਤੋਂ 1,85,000 ਕਿਊਸਕ ਪਾਣੀ ਛੱਡਿਆ ਜਾ ਚੁੱਕਿਆ ਹੈ, ਜਿਹੜਾ ਕਿ ਬਿਆਸ ਦਰਿਆ ਉੱਤੇ ਸਤਲੁਜ ਇਕੱਠਾ ਹੁੰਦਾ ਹੈ। ਇਹ ਅੱਗੇ ਜਾ ਕੇ ਫਿਰੋਜ਼ਪੁਰ, ਫਾਜ਼ਿਲਕਾ ਏਰੀਏ 'ਚ ਕਾਫੀ ਜ਼ਿਆਦਾ ਤਬਾਹੀ ਮਚਾਏਗਾ। ਤਾਂ ਵੱਡੀ ਅਪਡੇਟ ਤੁਸੀਂ ਆਪਣੇ ਫੋਨ ਸਕਰੀਨ ਤੇ ਦੇਖ ਸਕਦੇ ਹੋ। ਤਾਂ ਬਾਰਿਸ਼ ਲਗਾਤਾਰ ਹੋ ਰਹੀ ਹੈ ਅੱਗੇ ਤੱਕ ਦਰਿਆ ਸਤਲੁਜ। ਤਾਂ ਦਰਿਆ ਸਤਲੁਜ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਇਸ ਟਾਈਮ ਦੀ ਵੱਡੀ ਅਪਡੇਟ ਕਿ ਦਰਿਆ ਸਤਲੁਜ ਦਾ ਜੋ ਜਲ ਪੱਧਰ ਸੀ, 8 ਵਜੇ ਘਟਣਾ ਸ਼ੁਰੂ ਹੋ ਗਿਆ ਸੀ ਰਾਤ, ਤਾਂ ਉਸ ਤੋਂ ਬਾਅਦ 11 ਵਜੇ ਇਹ ਜਲ ਪੱਧਰ ਫੇਰ ਵਧਣਾ ਸ਼ੁਰੂ ਹੋ ਚੁੱਕਿਆ ਹੈ। ਤਾਂ ਹੁਣ ਇਹ ਜਲ ਪੱਧਰ ਬਹੁਤ ਜ਼ਿਆਦਾ ਵੱਧ ਚੁੱਕਿਆ ਹੈ। ਭਾਖੜਾ ਦਾ ਜੋ ਲੈਵਲ ਹੈ 1670.2 ਹੈ। ਭਾਖੜਾ ਦਾ ਲੈਵਲ ਵੀ ਲਗਾਤਾਰ ਵੱਧ ਰਿਹਾ ਹੈ। ਦੂਜੇ ਪਾਸੇ ਹਿਮਾਚਲ 'ਚ ਕਿੰਨੇ ਨਦੀਆਂ ਨਾਲੇ ਸੀ, ਸਾਰੇ ਉਫਾਨ ਤੇ ਨੇ ਤੇ ਉਹ ਪਾਣੀ ਵੀ ਇਸੇ ਦਰਿਆ ਦੇ ਵਿੱਚ ਆ ਰਿਹਾ। ਤਾਂ ਬਾਰਿਸ਼ ਵੀ ਬਹੁਤ ਜ਼ਿਆਦਾ ਪੈ ਰਹੀ ਹੈ। ਕਾਰਨ ਹੈ ਕਿ ਜਿੰਨਾ ਕਿ ਬਾਰਿਸ਼ ਪੈ ਰਹੀ ਹੈ, ਪਹਿਲਾਂ ਟੋਏ ਵਗੈਰਾ ਤਾਂ ਪਹਿਲਾਂ ਹੀ ਸਾਰੇ ਭਰੇ ਹੋਏ ਸੀ, ਪਰ ਉਸ ਤੋਂ ਬਾਅਦ ਜਦੋਂ ਪਾਣੀ ਆ ਜਾਂਦਾ ਤਾਂ ਹੋਰ ਤਬਾਹੀ ਮਚਣੀ ਸ਼ੁਰੂ ਹੋ ਜਾਂਦੀ ਹੈ। ਤਾਂ ਇਹ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਿਹਾ। ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰ ਦਿਓ। ਜਿੰਨੇ ਵੀ ਨਾਲ ਜੁੜੇ ਹੋ, ਇਹ ਜਾਣਕਾਰੀ ਪਹੁੰਚਾਉਣੀ ਬਹੁਤ ਲਾਜ਼ਮੀ ਹੈ, ਬਹੁਤ ਜ਼ਰੂਰੀ ਹੈ। ਮੈਂ ਵਾਰ-ਵਾਰ ਕਹਿ ਰਿਹਾ, ਪਹਿਲਾਂ ਵੀ ਲਾਈਵ ਵਿੱਚ ਗੱਲ ਕਹੀ ਹੈ ਕਿ ਵੀਡੀਓ ਅੱਗੇ ਤੱਕ ਪਹੁੰਚਾ ਦਿਓ। ਫਿਰੋਜ਼ਪੁਰ, ਫਾਜ਼ਿਲਕਾ ਇਲਾਕੇ ਦੇ ਵਿੱਚ ਹਾਈ ਅਲਰਟ ਤੇ ਹੈ, ਤਾਂ ਪ੍ਰਸ਼ਾਸਨ ਨੇ ਉੱਤੇ ਛੁੱਟੀ ਕਰ ਦਿੱਤੀ ਹੈ। ਤੇ ਪਾਣੀ ਦਰਿਆ ਸਤਲੁਜ ਦਾ ਇੱਕ ਵਾਰ ਘਟਿਆ ਸੀ ਕੱਲ੍ਹ 8 ਵਜੇ ਤੋਂ, ਹੁਣ ਫਿਰ ਵਧਣਾ ਸ਼ੁਰੂ ਹੋ ਚੁੱਕਾ ਹੈ। ਪਾਣੀ ਦੀ ਸਪੀਡ ਫਲੋ ਬਹੁਤ ਜ਼ਿਆਦਾ ਤੇਜ਼ ਹੈ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਬਾਰਿਸ਼ ਪੈ ਰਹੀ ਹੈ। ਬਾਰਿਸ਼ ਦੇ ਵਿੱਚ ਤੁਹਾਡੇ ਲਈ ਇਹ ਕੰਮ ਅਸੀਂ ਕਰ ਰਹੇ ਹਾਂ, ਤੇ ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰ ਦਿਓ। ਵੱਡੀ ਅਪਡੇਟ, ਜਿੰਨੇ ਵੀ ਨਾਲ ਤੁਸੀਂ ਨਾਲ ਜੁੜੇ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਜਾਇਓ ਤੇ ਅੱਗੇ ਹੋਰ ਫਿਰ ਆਪਾਂ ਜਾਣਕਾਰੀ ਦਿੰਦੇ ਹਾਂ। ਦਰਿਆ ਸਤਲੁਜ ਦਾ ਜਲ ਪੱਧਰ ਸੀ ਜੋ ਘਟਣ ਤੋਂ ਬਾਅਦ ਫਿਰ ਵਧਣਾ ਸ਼ੁਰੂ ਹੋ ਚੁੱਕਿਆ ਹੈ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਜੋ ਸਕਰੀਨ ਤੇ ਤੁਸੀਂ ਤਸਵੀਰਾਂ ਦੇਖ ਰਹੇ ਹੋ, ਇਹ ਤਸਵੀਰਾਂ ਦਿਖਾਉਣੀਆਂ ਤੁਹਾਨੂੰ ਵੀ ਲਾਜ਼ਮੀ ਔਰ ਅੱਗੇ ਪਹੁੰਚਾਉਣੀਆਂ ਬਹੁਤ ਜ਼ਿਆਦਾ ਲਾਜ਼ਮੀ ਹੈ, ਬਹੁਤ ਜ਼ਰੂਰੀ ਹੈ। ਹਰੀਕੇ ਹੈੱਡ ਤੋਂ 1,50,000 ਕਿਊਸਕ ਪਾਣੀ ਛੱਡਿਆ ਜਾ ਰਿਹਾ ਹੈ, ਜਿੱਥੇ ਕਿ ਬਿਆਸ ਤੇ ਸਤਲੁਜ ਦਰਿਆ ਇਕੱਠੇ ਹੁੰਦੇ ਆ। ਤੇ ਇਸ ਟਾਈਮ ਵੱਡੀ ਅਪਡੇਟ ਤੁਹਾਨੂੰ ਸਾਂਝੀ ਕਰ ਰਹੇ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ ਹੈ। ਬਾਰਿਸ਼ ਦਾ ਟਾਈਮ ਹੈ, ਬਾਰਿਸ਼ ਪੈ ਰਹੀ ਹੈ ਔਰ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਜਿੱਧਰ ਨਜ਼ਰ ਮਾਰੋਗੇ ਪਾਣੀ ਹੀ ਪਾਣੀ ਨਜ਼ਰ ਆਏਗਾ। ਵੱਡੀ ਅਪਡੇਟ ਤੁਹਾਡੇ ਸਾਂਝੀ ਕਰ ਰਹੇ ਹਾਂ ਕਿ ਕੱਲ 8 ਵਜੇ ਦਰਿਆ ਸਤਲੁਜ ਦਾ ਜਲ ਪੱਧਰ ਘਟਿਆ ਸੀ, ਪਰ ਉਸ ਤੋਂ ਬਾਅਦ ਫਿਰ ਵਧਣਾ ਸ਼ੁਰੂ ਹੋ ਚੁੱਕਿਆ ਹੈ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਪਾਣੀ ਦਾ ਜੋ ਸਪੀਡ ਫਲੋ ਬਹੁਤ ਜ਼ਿਆਦਾ ਤੇਜ਼ ਹੈ। ਤਾਂ ਵੱਡੀ ਤਸਵੀਰ ਕਿ ਦਰਿਆ ਸਤਲੁਜ ਦਾ ਜਲ ਪੱਧਰ ਬਹੁਤ ਜ਼ਿਆਦਾ ਵੱਧ ਰਿਹਾ ਹੈ। ਨੀਵੇਂ ਇਲਾਕੇ 'ਚ ਪਾਣੀ ਭਰ ਚੁੱਕਿਆ ਹੈ। ਲੋਕਾਂ ਨੇ ਕਈ ਥਾਵਾਂ ਤੇ ਜੋ ਸਮਾਨ ਹੈ ਉਹ ਆਪਣਾ ਬੰਨਾਂ ਦੇ ਉੱਪਰ ਰੱਖ ਰਿਹਾ ਹੈ। ਤੇ ਦੂਜੇ ਪਾਸੇ ਬਾਰਿਸ਼ ਹੋ ਰਹੀ ਹੈ, ਤਾਂ ਗਰੀਬਾਂ ਦੇ ਆਸ਼ਿਆਨੇ ਵੀ ਕਈ ਥਾਂ ਤੇ ਟੁੱਟੇ ਹੈ। ਦੁਖੀ ਕਰਨ ਵਾਲੀ ਤਸਵੀਰ ਦਿਖਾਉਣੀਆਂ ਜ਼ਰੂਰ ਪੈਂਦੀ ਹੈ, ਪਰ ਮਨ ਨੂੰ ਠੇਸ ਜ਼ਰੂਰ ਪੈਂਦੀ ਹੈ, ਪਹੁੰਚਦੀ ਹੈ। ਕੁਦਰਤ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ, ਪਰਮਾਤਮਾ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ। ਵਾਹਿਗੁਰੂ ਅੱਗੇ ਅਰਦਾਸ ਜ਼ਰੂਰ ਕਰਿਓ ਕਿ ਬਾਰਿਸ਼ ਰੁਕ ਜਾਵੇ ਔਰ ਡੈਮਾਂ ਦਾ ਪਾਣੀ ਘਟ ਜਾਵੇ, ਤਾਂ ਜੋ ਇਸ ਆਫਤ ਤੋਂ ਬਚਿਆ ਜਾ ਸਕੇ। 19 ਦੇ ਵਿੱਚ ਕਾਫੀ ਜ਼ਿਆਦਾ ਤਰਾਹੀ ਮਚਾਈ ਸੀ, ਉਸ ਤੋਂ ਬਾਅਦ 23 ਦੇ ਵਿੱਚ ਤਾਂ ਹੁਣ 25 ਦੇ ਹਾਲਾਤ ਖਰਾਬ ਨਜ਼ਰ ਆ ਰਹੇ ਨੇ। ਦਰਿਆ ਸਤਲੁਜ ਦਾ ਜਲ ਪੱਧਰ ਇੱਕ ਵਾਰ ਤੋਂ ਫੇਰ ਵਧਣਾ ਸ਼ੁਰੂ ਹੋ ਚੁੱਕਿਆ ਹੈ। ਇਹ ਵੱਡੀ ਤਸਵੀਰ ਹੈ। ਦਰਿਆ ਸਤਲੁਜ ਦਾ ਜਲ ਪੱਧਰ ਕੱਲ 8 ਵਜੇ ਘਟਿਆ ਸੀ, ਪਰ ਉਸ ਤੋਂ ਬਾਅਦ ਫੇਰ ਵਧਣਾ ਸ਼ੁਰੂ ਹੋ ਚੁੱਕਿਆ ਹੈ। ਜਿੰਨੇ ਵੀ ਨਾਲ ਜੁੜੇ ਹੋ, ਇਹ ਖਬਰ ਨੂੰ ਸ਼ੇਅਰ ਜ਼ਰੂਰ ਕਰਿਓ। ਹਰੀਕੇ ਹੈੱਡ ਤੋਂ 1,85,000 ਕਿਊਸਕ ਪਾਣੀ ਛੱਡਿਆ ਜਾ ਚੁੱਕਿਆ ਹੈ, ਤਾਂ ਜੋ ਪਾਣੀ ਦਾ ਫਲੋ ਹੈ, ਭਾਖੜਾ ਤੋਂ ਵੀ ਪਾਣੀ ਛੱਡਿਆ ਜਾ ਚੁੱਕਿਆ ਹੈ। ਭਾਖੜਾ ਦੇ 4 ਫਲੱਡ ਗੇਟ ਖੋਲ੍ਹੇ ਹੋਏ ਹੈ। ਤਾਂ ਚਾਰੇ ਪਾਸੇ ਤਬਾਹੀ ਹੈ, ਜਿੱਧਰ ਨਜ਼ਰ ਮਾਰੋਗੇ। ਪ੍ਰਸ਼ਾਸਨ ਨੇ ਹਾਈ ਅਲਰਟ ਜਾਰੀ ਕਰ ਦਿੱਤਾ ਹੈ ਕਿ ਦਰਿਆਵਾਂ ਦੇ ਕੰਢੇ ਤੇ ਨਾ ਜਾਓ। ਯੈਲੋ ਅਲਰਟ ਜਾਰੀ ਕਰ ਦਿੱਤਾ ਹੈ ਕਿ ਦਰਿਆਵਾਂ ਦੇ ਕੰਢਿਆਂ ਦੇ ਨੇੜੇ ਨਾ ਜਾਓ, ਕਿਸੇ ਵੀ ਟਾਈਮ ਵੱਡੀ ਛੱਲ ਆ ਸਕਦੀ ਹੈ। ਤੇ ਦੂਜੇ ਪਾਸੇ ਫਾਜ਼ਿਲਕਾ, ਫਿਰੋਜ਼ਪੁਰ ਏਰੀਏ ਦੇ ਵਿੱਚ ਵੱਡਾ ਖਤਰਾ ਮੰਡਰਾ ਰਿਹਾ ਹੈ। ਉੱਥੇ ਪਹਿਲਾਂ ਹੀ ਬਹੁਤ ਜ਼ਿਆਦਾ ਪਾਣੀ ਸੀ, ਪਰ ਹੁਣ ਇੱਕ ਵਾਰ ਤੋਂ ਫੇਰ ਪਾਣੀ ਉੱਥੇ ਕਾਫੀ ਜ਼ਿਆਦਾ ਵਧੇਗਾ। ਹੁਣ ਗੱਲ ਕਰਦੇ ਹਾਂ ਲੋਹੀਆਂ ਇਲਾਕੇ ਦੀ। ਤਾਂ ਲੋਹੀਆਂ ਇਲਾਕੇ ਦੇ ਵਿੱਚ ਜਿੱਥੇ ਝੋਨਿਆਂ ਦੇ ਵਿੱਚ ਪਾਣੀ ਭਰਿਆ ਸੀ ਜਾਂ ਬੰਨਾਂ ਨੂੰ ਖਤਰਾ ਸੀ, ਉੱਥੇ ਖਤਰਾ ਇੱਕ ਵਾਰ ਤੋਂ ਫੇਰ ਵੱਧ ਸਕਦਾ ਹੈ, ਵੱਧ ਨਹੀਂ ਸਕਦਾ, ਵੱਧ ਚੁੱਕਿਆ ਹੈ। ਤਾਂ ਉੱਥੇ ਖਤਰਾ ਵੱਧ ਚੁੱਕਿਆ। ਤਸਵੀਰਾਂ ਤੁਸੀਂ ਦੇਖਦੇ ਹੋ, ਦਰਿਆ ਅੱਗੇ ਤੱਕ ਸਤਲੁਜ ਦਾ ਜਲ ਪੱਧਰ ਲਗਾਤਾਰ ਅੱਗੇ ਉਫਾਨ ਤੇ ਹੈ। ਜਿੱਧਰ ਨਜ਼ਰ ਮਾਰੋਗੇ ਪਾਣੀ ਪਾਣੀ। ਔਰ ਸਾਹਮਣੇ ਜੋ ਪਪੂਲਰ ਲੱਗਿਆ ਦਰਿਆ ਦੇ ਵਿੱਚ ਕਾਫੀ ਜ਼ਿਆਦਾ ਡਿੱਗ ਚੁੱਕਿਆ। ਤਕਰੀਬਨ ਗੱਲ ਕਰੀਏ ਤਾਂ ਇਹ 2.5 ਤੋਂ 3 ਕਿੱਲੇ ਜ਼ਮੀਨ ਦਰਿਆ ਦੇ ਵਿੱਚ ਖਿਸਕ ਚੁੱਕੀ ਹੈ ਤੇ ਪਪੂਲਰ ਵੀ ਤਕਰੀਬਨ 2.5-3 ਕਨਾਲਾਂ ਡਿੱਗ ਚੁੱਕਿਆ ਹੈ। ਤਾਂ ਇਹ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ। ਤਾਂ ਜਿੰਨੇ ਵੀ ਵੀਰ ਨਾਲ ਜੁੜੇ ਹੋ, ਇਹਨਾਂ ਨੂੰ ਆਪਣੇ ਗਰੁੱਪਾਂ ਦੇ ਵਿੱਚ, ਫੇਸਬੁੱਕ ਤੇ, ਆਪਣੇ ਜਿੱਥੇ ਤੁਹਾਡੇ ਕੋਲ ਸੋਰਸ ਹੈ, ਉਹ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਤੁਹਾਡੇ ਸ਼ੇਅਰ ਦੇ ਨਾਲ ਇਹ ਖਬਰ, ਅਜੇ ਪਾਣੀ ਹੁਣੇ ਇੱਥੇ ਜੋ ਆਇਆ ਤਾਂ ਅਗਲੇ ਏਰੀਏ ਨੂੰ ਪਤਾ ਲੱਗ ਸਕੇ ਕਿ ਪਾਣੀ ਆ ਰਿਹਾ, ਅਲਰਟ ਹੋ ਜਾਣ, ਆਪਣੇ ਬੰਨਾਂ ਨੂੰ ਤਕੜਾ ਕਰ ਲੈਣ, ਕਿਉਂਕਿ ਉੱਥੇ ਪ੍ਰਸ਼ਾਸਨ ਨੇ ਹੁਣ ਮਿੱਟੀ ਨਹੀਂ ਪਾਉਣੀ। ਜੇ ਮਿੱਟੀ ਪਾਉਣੀ ਤੇ ਆਮ ਲੋਕ, ਗਰੀਬ ਲੋਕ, ਜਿਹਨਾਂ ਕੋਲ ਟਰੈਕਟਰ ਹੈ, ਉਹ ਲੋਕ ਹੀ ਮਿੱਟੀ ਪਾਉਣਗੇ। ਤਾਂ ਇਹ ਵੱਡੀ ਅਪਡੇਟ ਤੁਹਾਡੇ ਸਾਂਝੀ ਕਰ ਰਹੇ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਜੋ ਹੈ ਉਹ ਲਗਾਤਾਰ ਵੱਧ ਰਿਹਾ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਕਿੱਧਰ ਨਜ਼ਰ ਮਾਰੋਗੇ ਪਾਣੀ ਪਾਣੀ ਹੈ। ਕੱਲ੍ਹ 8 ਵਜੇ ਪਾਣੀ ਘਟਿਆ ਸੀ, ਪਰ ਉਸ ਤੋਂ ਬਾਅਦ ਜਲ ਪੱਧਰ ਫੇਰ ਵਧਣਾ ਸ਼ੁਰੂ ਹੋ ਚੁੱਕਿਆ ਹੈ। ਤਾਂ ਸਕਰੀਨ ਤੇ ਵੱਡੀ ਤਸਵੀਰ ਹੈ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਤਾਂ ਜੋ ਅੱਗੇ ਤੱਕ ਇਹ ਪਹੁੰਚ ਸਕੇ, ਖਬਰ ਅੱਗੇ ਤੱਕ ਪਹੁੰਚ ਸਕੇ। ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਜਾਇਓ। ਹਾਲਾਤ ਫਿਰ ਬੱਤਰ ਨਜ਼ਰ ਹੁੰਦੇ ਨਜ਼ਰ ਆ ਰਿਹਾ। ਤਾਂ ਦਰਿਆ ਸਤਲੁਜ ਦਾ ਜਲ ਪੱਧਰ ਘਟਣ ਤੋਂ ਬਾਅਦ, ਅੱਧਾ ਫੁੱਟ ਘਟਣ ਤੋਂ ਬਾਅਦ ਹੁਣ ਫਿਰ ਵਧਣਾ ਸ਼ੁਰੂ ਹੋ ਚੁੱਕਿਆ ਹੈ। ਇਹ ਕੱਲ੍ਹ 8 ਵਜੇ ਰਾਤ ਘਟਿਆ ਸੀ, ਫਿਰ 11 ਵਜੇ ਫਿਰ ਵਧਣਾ ਸ਼ੁਰੂ ਹੋ ਚੁੱਕਿਆ, ਕਿਉਂਕਿ ਦਰਿਆ ਦੇ ਵਿੱਚ ਤਕਰੀਬਨ 45 ਤੋਂ 50 ਹਜ਼ਾਰ ਕਿਊਸਕ ਪਾਣੀ ਫਿਰ ਛੱਡਿਆ ਗਿਆ ਔਰ ਪਾਣੀ ਵਧਣਾ ਸ਼ੁਰੂ ਹੋ ਗਿਆ। ਤਾਂ ਇਹ ਦਰਿਆ ਸਤਲੁਜ ਦੀ ਅਪਡੇਟ, ਤਾਜ਼ਾ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਲਾਈਵ ਤਸਵੀਰਾਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਕਾਫੀ ਜ਼ਿਆਦਾ ਹੁਣ ਫਿਰ ਵਧਣਾ ਸ਼ੁਰੂ ਹੋ ਚੁੱਕਿਆ ਹੈ। ਹਾਲਾਤ ਮਾੜੇ ਖਰਾਬ ਹੋ ਸਕਦੇ ਹੈ। ਪ੍ਰਸ਼ਾਸਨ ਨੇ ਹਾਈ ਅਲਰਟ ਜਾਰੀ ਕਰ ਦਿੱਤਾ ਹੈ। ਤਾਂ ਫਿਰੋਜ਼ਪੁਰ ਏਰੀਏ ਦੇ ਵਿੱਚ ਡੀਸੀ ਨੇ ਛੁੱਟੀ ਕਰ ਦਿੱਤੀ ਹੈ ਕਿ ਬੱਚਿਆਂ ਨੂੰ ਸਕੂਲ ਨਾ ਭੇਜੋ। ਜਦੋਂ ਇਹ ਪ੍ਰਸ਼ਾਸਨ ਇਹੋ ਜਿਹੇ ਪ੍ਰਬੰਧ ਕਰਨੇ ਸ਼ੁਰੂ ਕਰ ਦੇਵੇ, ਹਾਈ ਅਲਰਟ ਜਾਰੀ ਕਰ ਦੇਵੇ, ਬੰਨਾਂ ਦੇ ਉੱਪਰ ਪ੍ਰਸ਼ਾਸਨ ਗੇੜੇ ਮਾਰਨੇ ਸ਼ੁਰੂ ਕਰ ਦੇਵੇ, ਤਾਂ ਫਿਰ ਸਮਝ ਲੈਣਾ ਚਾਹੀਦਾ ਹੈ ਕਿ ਵੱਡੀ ਆਫਤ ਆਉਣ ਵਾਲੀ ਹੈ, ਪਾਣੀ ਕਾਫੀ ਜ਼ਿਆਦਾ ਹੈ। ਤਾਂ ਦਰਿਆ ਸਤਲੁਜ ਦਾ ਜਲ ਪੱਧਰ ਫੇਰ ਇੱਕ ਵਾਰ ਤੋਂ ਵਧਣਾ ਸ਼ੁਰੂ ਹੋ ਚੁੱਕਿਆ ਹੈ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਇਸ ਟਾਈਮ ਦੀ ਵੱਡੀ ਬ੍ਰੇਕਿੰਗ ਨਿਊਜ਼ ਹੈ। ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਜਾਇਓ, ਕਿਉਂਕਿ ਕੱਲ੍ਹ ਵੀ ਸਾਰਾ ਦਿਨ ਤੁਸੀਂ ਵੀਡੀਓ ਸ਼ੇਅਰ ਕੀਤੀ ਆ ਔਰ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਫਿਰੋਜ਼ਪੁਰ ਇਲਾਕਾ ਸੀ, ਉਹਨਾਂ ਨੇ ਆਪਣਾ ਸਮਾਨ ਚੱਕ ਲਿਆ। ਤੇ ਦੂਜੀ ਹੋਰ ਗੱਲ ਹੈ ਕਿ ਲੋਹੀਆਂ ਏਰੀਏ 'ਚ ਜਦੋਂ ਬੰਨ੍ਹ ਟੁੱਟਣ ਵਾਲਾ ਸੀ, ਉਹਨਾਂ ਨੇ ਮਿੱਟੀ ਪਾਉਣੀ ਸ਼ੁਰੂ ਕਰ ਦਿੱਤੀ। ਫਿਰ ਜਦੋਂ ਉਹਨਾਂ ਨੇ 2 ਘੰਟੇ ਮਿਲੇ ਸੀ, 2 ਘੰਟਿਆਂ ਦੇ ਵਿੱਚ ਉਹਨਾਂ ਨੇ ਆਪਣਾ ਬੰਦੋਬਸਤ ਕਰ ਲਿਆ। ਬੰਨਾਂ 'ਤੇ ਜੋ ਆਪਾਂ ਆਰਜੀ ਬੰਨ ਕਹਿ ਸਕਦੇ ਹਾਂ ਜਾਂ ਫਿਰ ਪੱਕਾ ਬੰਨ ਉਹ ਹੈ, ਉਹਨਾਂ ਦੇ ਜੋ ਘਰ ਬਚਾਉਂਦਾ, ਦਰਅਸਲ ਬੰਨ ਕਿਹੜਾ ਵੀ ਹੋਵੇ, ਜੋ ਉਹਨਾਂ ਦੇ ਘਰ ਬਚਾਉਂਦਾ ਉਸ ਨੂੰ ਪੱਕਾ ਪ੍ਰਬੰਧ ਕਰਨਾ ਸ਼ੁਰੂ ਕਰਤਾ, ਮਿੱਟੀ ਪਾਉਣੀ ਸ਼ੁਰੂ ਕਰਤੀ ਸੀ। ਤਾਂ ਉਹ ਹਾਲਾਤ ਦੁਬਾਰਾ ਹੁਣ ਬਣਦੇ ਜਾ ਰਹੇ ਆ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਤਾਂ ਵੱਡੀ ਖਬਰ, ਵੱਡੀ ਅਪਡੇਟ ਤੁਹਾਨੂੰ ਸਾਂਝੀ ਕਰ ਰਿਹਾ ਕਿ ਦਰਿਆ ਸਤਲੁਜ ਦਾ ਜਲ ਪੱਧਰ ਹੁਣ ਫੇਰ ਵਧਣਾ ਸ਼ੁਰੂ ਹੋ ਚੁੱਕਿਆ, ਲਗਾਤਾਰ ਵਧ ਰਿਹਾ। ਅੱਗੇ ਤੱਕ ਤਸਵੀਰ ਤੁਸੀਂ ਜਿੱਧਰ ਨਜ਼ਰ ਮਾਰੋਗੇ ਪਾਣੀ ਪਾਣੀ, ਔਰ ਪ੍ਰਸ਼ਾਸਨ ਨੇ ਹਾਈ ਅਲਰਟ ਜਾਰੀ ਕੀਤਾ ਹੋਇਆ। ਤਾਂ ਕਿਧਰੋਂ ਵੀ ਰਾਹਤ ਮਿਲਦੀ ਨਜ਼ਰ ਨਹੀਂ ਆ ਰਹੀ, ਕਿਸੇ ਪਾਸੇ ਵੀ ਰਾਹਤ ਮਿਲਦੀ ਨਜ਼ਰ ਨਹੀਂ ਆ ਰਹੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਦਰਿਆ ਸਤਲੁਜ ਦਾ ਜਲ ਪੱਧਰ 8 ਵਜੇ ਘਟਿਆ ਸੀ ਤੇ ਉਸ ਤੋਂ ਬਾਅਦ ਫੇਰ ਵਧਣਾ ਸ਼ੁਰੂ ਹੋ ਚੁੱਕਿਆ। ਇਹ ਇੱਕ ਦੁਖੀ ਕਰਨ ਵਾਲੀ ਤਸਵੀਰ ਹੈ, ਦੁਖੀ ਕਰਨ ਵਾਲੀ, ਦਿਲ ਨੂੰ ਦਹਿਲਾਉਣ ਵਾਲੀ ਤਸਵੀਰ ਹੈ, ਕਿਉਂਕਿ ਜਦੋਂ ਇਹ ਦਰਿਆਵਾਂ ਦੇ ਵਿੱਚ ਪਾਣੀ ਵੱਧਦਾ ਤਾਂ ਗਰੀਬਾਂ ਦੇ ਆਸ਼ਿਆਨੇ ਘਰ ਟੁੱਟ ਜਾਂਦੇ ਆ। ਉਹਨਾਂ ਦੇ ਜਦੋਂ ਘਰ ਟੁੱਟਦੇ ਆ ਤਾਂ ਆਪਾਂ ਦੇਖਦੇ ਹਾਂ ਕਿ ਦੁੱਖ ਬਹੁਤ ਹੁੰਦਾ।
ਤੇ ਹਾਲਾਤ ਬੱਤਰ ਬਣੇ ਹੋਏ ਆ, ਜਿੱਧਰ ਨਜ਼ਰ ਮਾਰੋਗੇ ਪਾਣੀ ਪਾਣੀ, ਹਾਲਾਤ ਬਹੁਤ ਜ਼ਿਆਦਾ ਖਰਾਬ। ਤੇ ਦਰਿਆ ਸਤਲੁਜ ਦਾ ਜਲ ਪੱਧਰ ਇੱਕ ਵਾਰ ਤੋਂ ਫੇਰ ਵਧਣਾ ਸ਼ੁਰੂ ਹੋ ਚੁੱਕਿਆ ਹੈ। ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਇਸ ਵਕਤ ਦੀ 26 ਅਗਸਤ 2025, ਜੋ mehatpur ਤੋਂ jagraon ਰੋਡ ਜਾਂਦਾ ਹੈ, ਉੱਥੋਂ ਦੀ ਤਸਵੀਰ ਹੈ। ਜੇਕਰ ਤੁਸੀਂ ਕਮੈਂਟਾਂ ਦੇ ਵਿੱਚ ਕੁਝ ਪੁੱਛਣਾ ਚਾਹੁੰਦੇ ਹੋ ਤਾਂ ਮੈਂ ਤੁਹਾਡੇ ਕਮੈਂਟਾਂ ਦਾ ਜਵਾਬ ਜ਼ਰੂਰ ਦੇਵਾਂਗਾ। ਪਰ ਜਿੰਨੇ ਵੀ ਦਰਸ਼ਕ ਨਾਲ ਜੁੜੇ ਹੋ, ਤੁਸੀਂ ਆਪਣੇ ਕਿੰਨੇ ਵੀ ਤੁਹਾਡੇ ਕੋਲ ਸੋਰਸ ਹੈ, ਫੇਸਬੁੱਕ ਹੈ ਤਾਂ ਜਾਂ ਫਿਰ WhatsApp group ਹੈ, ਉਹਨਾਂ ਦੇ ਵਿੱਚ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਜ਼ਰੂਰ ਕਰ ਦਿਓ ਤਾਂ ਜੋ ਇਹ ਖਬਰ ਅੱਗੇ ਤੱਕ ਪਹੁੰਚ ਸਕੇ ਕਿ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ। ਤੇ ਮੈਂ ਲਗਾਤਾਰ ਤੁਹਾਡਾ ਧੰਨਵਾਦ ਵੀ ਕਰ ਰਿਹਾ ਕਿਉਂਕਿ ਤੁਹਾਡੇ ਸਹਿਯੋਗ ਦੇ ਨਾਲ ਹੀ ਹੈ। ਤੁਸੀਂ ਮੇਰਾ ਸਹਿਯੋਗ ਕਰੋਗੇ ਤੇ ਖਬਰ ਅੱਗੇ ਤੱਕ ਪਹੁੰਚੇਗੀ। ਤਾਂ ਮੈਂ ਤਕਰੀਬਨ ਜਦੋਂ ਬਾਰਿਸ਼ ਪੈ ਰਹੀ ਸੀ ਤੇ ਉਸ ਟਾਈਮ ਦੀ ਮੈਂ ਵੀਡੀਓ ਕਰਨੀ ਸ਼ੁਰੂ ਕੀਤੀ ਹੈ। ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਵੀਡੀਓ ਨੂੰ ਸ਼ੇਅਰ ਕਰ ਰਹੇ ਹੋ। ਹਾਂਜੀ ਵੀਰ ਜੀ, ਕਿਹੜੀ ਜਗ੍ਹਾ ਜੀ? ਵੀਰ ਜੀ, mehatpur ਤੋਂ jagraon ਰੋਡ ਜਾਂਦਾ ਹੈ, ਉੱਥੋਂ ਦੀ ਤਸਵੀਰ ਹੈ, ਜਲੰਧਰ ਜ਼ਿਲ੍ਹਾ ਹੈ, ਉੱਥੋਂ ਦੀ ਤਸਵੀਰ ਹੈ। ਤੇ ਹੁਣ ਸਰਕਾਰੀ ਅਫਸਰ, ਹਾਂਜੀ ਵੀਰ ਜੀ, ਵੀਡੀਓ ਨੂੰ ਤੁਸੀਂ ਵੀ ਸ਼ੇਅਰ ਜ਼ਰੂਰ ਕਰ ਦਿਓ ਕਿ ਦਰਿਆ ਸਤਲੁਜ ਦਾ ਜਲ ਪੱਧਰ ਵਧਿਆ। ਕੱਲ੍ਹ 8 ਵਜੇ ਘਟਿਆ ਸੀ, ਪਰ ਉਸ ਤੋਂ ਬਾਅਦ ਫਿਰ ਵਧਣਾ ਸ਼ੁਰੂ ਹੋ ਚੁੱਕਿਆ। ਵਧਣ ਦੇ ਕਾਰਨ ਬਹੁਤ ਜ਼ਿਆਦਾ ਨੇ ਕਿਉਂਕਿ ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ ਹੈ। ਬਾਰਿਸ਼ ਦਾ ਜਿੰਨਾ ਪਾਣੀ ਉਹ ਵੀ ਇਸੇ ਦਰਿਆ ਦੇ ਵਿੱਚ, ਹੋਰ ਜੋ ਪਿੱਛੋਂ ਪਾਣੀ ਛੱਡਿਆ ਜਾਂਦਾ ਉਹ ਵੀ ਇਸੇ ਦਰਿਆ ਦੇ ਵਿੱਚ, ਜੋ ਨਦੀਆਂ ਨਾਲੇ ਨੇ ਉਹ ਵੀ ਦਰਿਆ ਦੇ ਵਿੱਚ ਉਫਾਨ 'ਤੇ ਨੇ। ਕੁੱਲ ਮਿਲਾ ਕੇ ਹਾਲਾਤਾਂ ਦੇ ਮੱਦੇਨਜ਼ਰ ਜੇਕਰ ਦੇਖਿਆ ਜਾਵੇ ਤਾਂ ਉਹਦੇ ਅੰਕੜੇ ਕੱਢੇ ਜਾਣ ਤਾਂ ਖਤਰਾ ਹੈ। ਕੁੱਲ ਮਿਲਾ ਕੇ ਸਾਰੀ ਰਿਪੋਰਟ ਦੇ ਵਿੱਚੋਂ ਕੱਢਿਆ ਜਾਵੇ ਤਾਂ ਖਤਰਾ ਹੈ। ਦਰਿਆ ਸਤਲੁਜ ਦੀ ਤਾਜ਼ਾ ਅਪਡੇਟ ਹੈ, ਜਿੱਧਰ ਤੁਸੀਂ ਨਜ਼ਰ ਮਾਰੋਗੇ ਉਧਰ ਪਾਣੀ ਪਾਣੀ ਨਜ਼ਰ ਆਏਗਾ। ਦੂਜੀ ਵੱਡੀ ਗੱਲ ਕਿ ਪ੍ਰਸ਼ਾਸਨ ਨੇ ਪੁਖਤਾ ਪ੍ਰਬੰਧ ਕਰ ਲਿਆ। ਜਦੋਂ ਪ੍ਰਸ਼ਾਸਨ ਪ੍ਰਬੰਧ ਕਰਨਾ ਸ਼ੁਰੂ ਕਰ ਦੇਵੇ ਤਾਂ ਫਿਰ ਉਸ ਤੋਂ ਸਮਝ ਲੈਣਾ ਚਾਹੀਦਾ ਕਿ ਵੱਡੀ ਆਫਤ ਆਉਣ ਵਾਲੀ ਹੈ। ਤਾਂ ਫਿਰੋਜ਼ਪੁਰ ਫਾਜ਼ਿਲਕਾ ਦੇ ਵਿੱਚ ਪ੍ਰਸ਼ਾਸਨ ਨੇ ਸਕੂਲਾਂ ਦੇ ਵਿੱਚ ਛੁੱਟੀ ਕਰ ਦਿੱਤੀ ਹੈ ਔਰ ਪ੍ਰਸ਼ਾਸਨ ਨੇ ਹਾਈ ਅਲਰਟ ਜਾਰੀ ਕਰ ਦਿੱਤਾ ਹੈ। ਪ੍ਰਸ਼ਾਸਨ ਸਹਿਯੋਗ ਲਗਾਤਾਰ ਕਰ ਰਿਹਾ। ਹੁਣ ਇੱਥੇ ਇਹ ਵੀ ਗੱਲ ਦੱਸਣੀ ਹੋਵੇਗੀ ਕਿ ਪ੍ਰਸ਼ਾਸਨ ਅਜੇ ਪਾਣੀ ਕਈ ਥਾਵਾਂ 'ਤੇ ਦਰਿਆ ਦੇ ਵਿੱਚ ਹੈ ਤਾਂ ਪ੍ਰਸ਼ਾਸਨ ਲਗਾਤਾਰ ਸਹਿਯੋਗ ਕਰਨਾ ਸ਼ੁਰੂ ਕਰ ਦਿੱਤਾ। ਪ੍ਰਸ਼ਾਸਨ ਨੇ, ਡਿਪਟੀ ਕਮਿਸ਼ਨਰ ਨੇ ਛੁੱਟੀ ਕਰ ਦਿੱਤੀ, ਹਦਾਇਤਾਂ ਜਾਰੀ ਕਰ ਦਿੱਤੀਆਂ। ਔਰ ਇੱਕ ਹੋਰ ਗੱਲ ਹੈ, ਪ੍ਰਸ਼ਾਸਨ ਨੇ ਕਿਹਾ ਕਿ ਦਰਿਆਵਾਂ ਦੇ ਕੰਢਿਆਂ ਤੋਂ ਦੂਰ ਰਹੋ, ਨੇੜੇ ਨਾ ਜਾਓ, ਯੈਲੋ ਅਲਰਟ ਜਾਰੀ ਕੀਤਾ। ਤਾਂ ਮੌਸਮ ਵਿਭਾਗ ਨੇ ਅਲਰਟ ਜਾਰੀ ਕੀਤਾ ਕਿ ਅੱਜ ਸਾਰਾ ਦਿਨ ਬਾਰਿਸ਼ ਹੋਵੇਗੀ, ਜਿਸ ਤਰ੍ਹਾਂ ਕੱਲ੍ਹ ਬਾਰਿਸ਼ ਹੋਈ ਹੈ। ਤਾਂ ਪ੍ਰਸ਼ਾਸਨ ਦਾ ਵੀ ਇੱਥੇ ਧੰਨਵਾਦ ਕਰਨਾ ਬਣਦਾ, ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇੱਥੇ ਪ੍ਰਬੰਧ ਕੀਤੇ। ਕੱਲ੍ਹ ਜਿੱਦਾਂ ਕਿ SDM ਆਏ ਸੀ, ਇਸੇ ਥਾਂ 'ਤੇ ਤਹਿਸੀਲਦਾਰ ਆਏ ਸੀ, ਉਹਨਾਂ ਦਾ ਵੀ ਧੰਨਵਾਦ ਕਰਨਾ ਬਣਦਾ ਕਿਉਂਕਿ ਸਾਰਿਆਂ ਦੇ ਸਹਿਯੋਗ ਦੇ ਨਾਲ ਹੀ ਹੈ, ਇਕੱਲੇ ਦੇ ਸਹਿਯੋਗ ਨਾਲ ਨਹੀਂ ਹੈ, ਸਾਰਿਆਂ ਦੇ ਸਹਿਯੋਗ ਨਾਲ ਹੀ ਹੈ। ਜੋ ਆਫਤ ਆਈ ਹੈ ਉਸ ਨੂੰ ਨਿਪਟਣ ਦੇ ਲਈ ਜਨਤਾ ਦਾ ਵੀ ਸਹਿਯੋਗ ਚਾਹੀਦਾ ਹੈ, ਸਰਕਾਰ ਦਾ, ਪ੍ਰਸ਼ਾਸਨ ਦਾ, ਔਰ ਸਾਰੇ ਸਹਿਯੋਗ ਕਰ ਰਹੇ, ਸਾਰਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਵੀ ਕਰਦਾ। ਪ੍ਰਸ਼ਾਸਨ ਨੇ ਇੱਥੇ ਬਹੁਤ ਵਧੀਆ ਪ੍ਰਬੰਧ ਕੀਤੇ ਹੋਏ ਹੈ, ਕਿਉਂਕਿ ਇਹੀ ਹੁੰਦਾ ਕਿ ਕਿਤੇ ਕੁਛ ਨੁਕਸਾਨ ਹੁੰਦਾ ਜਾਂ ਕੋਈ ਹੋਰ ਆਫਤ ਹੁੰਦੀ ਹੈ ਤਾਂ ਪ੍ਰਸ਼ਾਸਨ ਉੱਥੇ ਪਹੁੰਚਦਾ। ਪ੍ਰਸ਼ਾਸਨ ਪਹੁੰਚਿਆ ਔਰ ਕਈ ਥਾਂ 'ਤੇ ਹੁਣ ਜਿੱਥੇ ਢਾਹ ਲੱਗੀ ਹੋਈ ਹੈ ਤਾਂ ਉੱਥੇ ਤਾਂ ਪ੍ਰਸ਼ਾਸਨ ਕੁਝ ਨਹੀਂ ਕਰ ਸਕਦਾ, ਕਿਉਂਕਿ ਉਸ ਨੂੰ ਢਾਹ ਰੋਕਣਾ ਨਾਮੁਮਕਿਨ ਹੈ। ਪਰ ਹਾਂ ਜ਼ਰੂਰ ਹੈ, ਜਦੋਂ ਬੰਨਾਂ ਦੇ ਨਾਲ ਜਦੋਂ ਪਾਣੀ ਵੱਧ ਜਾਂਦਾ ਹੈ ਤਾਂ ਉੱਥੇ ਫਿਰ ਖਤਰਾ ਪੈਦਾ ਹੁੰਦਾ, ਤਾਂ ਉਦੋਂ ਪ੍ਰਸ਼ਾਸਨ ਪਹੁੰਚ ਕੇ ਉੱਥੇ ਜ਼ਰੂਰ ਮਦਦ ਕਰਦਾ, ਆਮ ਲੋਕਾਂ ਦੀ ਮਦਦ ਵੀ ਲੈਂਦਾ। ਤਾਂ ਇਸ ਟਾਈਮ ਦੀ ਵੱਡੀ ਬ੍ਰੇਕਿੰਗ ਨਿਊਜ਼ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਦਰਿਆ ਸਤਲੁਜ ਦਾ ਜਲ ਪੱਧਰ ਹੁਣ ਫੇਰ ਵਧਣਾ ਸ਼ੁਰੂ ਹੋ ਚੁੱਕਿਆ ਹੈ। ਜਿੰਨੇ ਵੀ ਦਰਸ਼ਕ ਨਾਲ ਜੁੜੇ ਹੋ, ਸਾਰਿਆਂ ਦਾ ਮੈਂ ਧੰਨਵਾਦ ਵੀ ਕਰਦਾ। ਔਰ ਦੁਬਾਰਾ ਮੈਂ ਦੱਸਣਾ ਚਾਹੁੰਦਾ ਕਿ ਕੱਲ੍ਹ 8 ਵਜੇ ਪਾਣੀ ਘਟ ਗਿਆ ਸੀ ਦਰਿਆ ਦੇ ਵਿੱਚ। ਕੱਲ੍ਹ 8 ਵਜੇ ਪਾਣੀ ਘਟ ਗਿਆ ਸੀ, ਪਰ ਉਸ ਤੋਂ ਬਾਅਦ ਦਰਿਆ ਸਤਲੁਜ ਦਾ ਜਲ ਪੱਧਰ ਫਿਰ ਵਧਣਾ ਸ਼ੁਰੂ ਹੋ ਚੁੱਕਿਆ ਹੈ। ਤਾਂ ਫਿਰ ਤੁਸੀਂ ਵੀਡੀਓ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰਿਓ। ਇਹ ਜੋ ਤਸਵੀਰ ਦੇਖ ਰਹੇ ਹੋ mehatpur ਤੋਂ jagraon ਰੋਡ ਦੀ ਹੈ। ਤਾਂ ਇਹ ਤਸਵੀਰ ਇੱਥੇ ਇੱਕ ਹੋਰ ਗੱਲ ਦੱਸਣੀ ਬਣਦੀ ਹੈ ਕਿ ਦੋ ਜ਼ਿਲ੍ਹਿਆਂ ਨੂੰ, ਦੋ ਥਾਵਾਂ ਨੂੰ, ਪੂਰੇ ਇਲਾਕੇ ਆਵਾਮ ਨੂੰ ਇਹ ਪੁਲ ਜੋੜਦਾ ਹੈ। ਤਾਂ ਇੱਕ ਪਾਸੇ ਜਿੱਦਾਂ ਜਲੰਧਰ ਹੈ, mehatpur ਹੈ, ਨਕੋਦਰ ਇਹ ਹੈ, ਤੇ ਪੁਲ ਦੇ ਦੂਜੇ ਪਾਸੇ jagraon, ਲੁਧਿਆਣਾ, ਬਹੁਤ ਸਾਰੇ ਪਿੰਡ ਹੈ। ਇੱਧਰ ਜੇਕਰ ਮੈਂ ਪਿੰਡਾਂ ਦੀ ਗੱਲ ਕਰਾਂ ਕਿ ਤੱਕ ਲੁਧਿਆਣਾ ਜ਼ਿਲ੍ਹੇ ਦੇ ਭੈਣੀ ਗੁਜਰਾ ਪਿੰਡ, ਹੁਜਰਾ ਪਿੰਡ, ਗੱਗ ਕਲਾਂ, ਅੱਕੂਵਾਲ, ਉਹਨਾਂ ਨੂੰ ਵੀ ਖਤਰਾ ਕਾਫੀ ਜ਼ਿਆਦਾ ਪੈਦਾ ਹੋ ਜਾਂਦਾ ਕਿਉਂਕਿ ਉੱਥੇ ਵੀ ਬੰਨ ਕਮਜ਼ੋਰ ਹੈ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਚਾਰੇ ਪਾਸੇ ਪਾਣੀ ਪਾਣੀ, ਔਰ ਇੱਕ ਵਾਰ ਫੇਰ ਦਰਿਆ ਸਤਲੁਜ ਨੇ ਕਹਿਰ ਮਚਾਉਣਾ ਸ਼ੁਰੂ ਕਰ ਦਿੱਤਾ ਹੈ। ਤਾਂ ਫਿਰੋਜ਼ਪੁਰ ਇਲਾਕੇ ਦੇ ਵਿੱਚ ਪ੍ਰਸ਼ਾਸਨ ਨੇ ਹਾਈ ਅਲਰਟ ਜਾਰੀ ਕੀਤਾ। ਉੱਥੇ ਪ੍ਰਸ਼ਾਸਨ ਨੇ ਨਦੀਆਂ ਨਾਲਿਆਂ ਤੋਂ ਦੂਰ ਰਹਿਣ ਦੀ ਅਪੀਲ ਕੀਤੀ ਹੈ, ਯੈਲੋ ਅਲਰਟ ਵੀ ਜਾਰੀ ਕੀਤਾ ਔਰ ਸਕੂਲਾਂ ਦੇ ਵਿੱਚ ਛੁੱਟੀ ਕਰ ਦਿੱਤੀ ਹੈ। ਵੱਡੀ ਅਪਡੇਟ ਤੁਹਾਨੂੰ ਸਾਂਝੀ ਕਰ ਰਹੇ ਹਾਂ ਕਿ 8 ਵਜੇ ਕੱਲ੍ਹ ਪਾਣੀ ਦਰਿਆ ਸਤਲੁਜ ਦਾ ਘਟਿਆ ਸੀ, ਪਰ ਉਸ ਤੋਂ ਬਾਅਦ ਫੇਰ ਦੁਬਾਰਾ ਵਧਣਾ ਸ਼ੁਰੂ ਹੋ ਚੁੱਕਿਆ ਹੈ। ਤੇ ਇਸ ਵਕਤ ਦੀ ਵੱਡੀ ਅਪਡੇਟ ਹੈ।
ਠੀਕ ਹੈ, ਮੀਂਹ ਫਿਰ ਸ਼ੁਰੂ ਹੋ ਗਿਆ।
ਸਾਰਾ ਦਿਨ ਨਹੀਂ ਅੱਜ ਘਟਣਾ ਨਹੀਂ ਹੈ।
80% ਹੈ ਨਾ।
ਹਾਂ,
ਆਹ ਕੀ ਜੀ, ਖਬਰ ਕਿਹੜੀ ਕਿੱਧਰੋਂ ਆ ਗਈ?
ਤਾਂ ਦੂਜੀ ਰਿਪੋਰਟ ਹੈ ਤਕਰੀਬਨ 10 ਤੋਂ 11 ਵਜੇ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਇਜਾਜ਼ਤ ਦਿਓ, ਬਹੁਤ ਬਹੁਤ ਧੰਨਵਾਦ। ਹਾਂ, ਪਰ ਇੱਕ ਜਾਂਦੇ ਜਾਂਦੇ ਜਾਣਕਾਰੀ ਹੋਰ ਦੇ ਦਈਏ, ਯਾਦ ਭੁੱਲ ਗਿਆ ਸੀਗਾ। ਇੱਧਰ ਤਸਵੀਰ ਤੁਸੀਂ ਦੇਖ ਲਓ ਕਿ ਇੱਧਰ ਦਰਿਆ ਨੇ ਜੋ ਢਾਹ ਖੋਰਾ ਲਾਇਆ ਹੋਇਆ, ਇੱਥੇ ਖੋਰਾ ਲੱਗਿਆ, ਸਾਰੇ ਪਪੂਲਰ ਬਹੁਤ ਸਾਰੇ ਦਰਿਆ ਦੇ ਵਿੱਚ ਡਿੱਗ ਚੁੱਕੇ ਹੈ। ਤਾਂ ਉੱਥੇ ਕਿਸਾਨ ਦਾ ਵੱਡਾ ਨੁਕਸਾਨ ਵੀ ਹੋਇਆ। ਕੱਲ੍ਹ ਦੀ ਇਹ ਤਸਵੀਰ ਹੈ, ਕੱਲ੍ਹ ਵੀ ਕਾਫੀ ਜ਼ਿਆਦਾ ਡਿੱਗੇ ਸੀ, ਅੱਜ ਦੀ ਵੀ। ਔਰ ਤੁਸੀਂ ਜਿੰਨੇ ਨਾਲ ਜੁੜੋ, ਮੈਂ ਵਾਰ ਵਾਰ ਕਿ ਤੁਸੀਂ ਵੀਡੀਓ ਨੂੰ।
ਲੋਕ ਨਾਲ ਜੁੜਦੇ ਆ, ਉਹ ਸ਼ੇਅਰ ਗਰੁੱਪਾਂ ਦੇ ਵਿੱਚ, ਫੇਸਬੁੱਕ ਤੇ ਹੈ, ਤਾਂ ਅੱਗੇ ਤੱਕ ਜਾਣਕਾਰੀ ਪਹੁੰਚ ਸਕਦੀ ਹੈ, ਕਿਉਂਕਿ ਦਰਿਆ ਦੇ ਵਿੱਚ ਦਰਿਆ ਸਤਲੁਜ ਦਾ ਜਲ ਪੱਧਰ ਕਾਫੀ ਜ਼ਿਆਦਾ ਵੱਧ ਚੁੱਕਿਆ ਹੈ। ਇਹ ਦੇਖ ਸਕਦੇ ਹੋ ਸਿੱਧੂਆਂ ਬੇਟ ਤੋਂ ਨਕੋਦਰ ਪੁਲ, ਬਿਲਕੁਲ ਜੀ ਸਿੱਧੂਆਂ ਬੇਟ ਤੋਂ ਨਕੋਦਰ ਪੁਲ ਵੀ ਆਪਾਂ ਕਹਿ ਸਕਦੇ ਹਾਂ ਔਰ mehatpur ਤੋਂ jagraon ਵੀ ਕਹਿ ਸਕਦੇ ਹਾਂ। ਕਿੰਨੇ ਰਸਤੇ ਵਿੱਚ ਏਰੀਆ ਆਉਂਦੀ ਆਪਾਂ ਨਾਲ ਲੈ ਸਕਦੇ ਹਾਂ। ਧੰਨਵਾਦ ਤੁਹਾਡਾ ਕਮੈਂਟ ਕਰਨ ਲਈ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਤਾਂ ਮੈਂ ਦੂਜੀ ਅਪਡੇਟ ਲੈ ਕੇ 11 ਵਜੇ ਹਾਜ਼ਰ ਹੋਵਾਂਗਾ। ਤਾਂ ਇਹ ਅਪਡੇਟ ਇਸ ਟਾਈਮ ਦੀ ਕਿ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ ਹੈ।